ਤਮਿਲਨਾਡੂ ਦੇ ਮੁੱਖ ਮੰਤਰੀ ਐਮ.ਕੇ. ਸਟਾਲਿਨ ਦੇ ਵੱਲੋਂ ਕੇਂਦਰ ਸਰਕਾਰ ਦੀ ਪ੍ਰਸਤਾਵਿਤ ਹੱਦਬੰਦੀ ਦੇ ਖਿਲਾਫ ਮੋਰਚਾ ਖੋਲ੍ਹਿਆ ਗਿਆ ਹੈ। ਲੋਕ ਸਭਾ ਦੀਆਂ ਸੀਟਾਂ ਦੀ ਨਵੀਂ ਹੱਦਬੰਦੀ ਕਰਨ ਜਾ ਰਹੀ ਹੈ। ਕੇਂਦਰ ਦੀ ਮੋਦੀ ਸਰਕਾਰ 2026 ਦੇ ਵਿੱਚ ਦੱਖਣੀ ਭਾਰਤ ਦੇ ਸੂਬਿਆਂ ਦੇ ਵੱਲੋਂ ਖਦਸ਼ਾ ਪ੍ਰਗਟ ਕੀਤਾ ਗਿਆ ਹੈ ਕਿ ਸਾਡੇ ਸੂਬਿਆਂ ਦੀ ਪ੍ਰਤੀਨਿਧਤਾ ਪਾਰਲੀਮੈਂਟ ਦੇ ਵਿੱਚ ਘਟਾ ਦਿੱਤੀ ਜਾਵੇਗੀ। ਗਿਣਤੀ ਦੇ ਵਿੱਚ ਤਾਂ ਸਾਡੇ ਸੂਬਿਆਂ ਦੀਆਂ ਸੀਟਾਂ ਵੱਧ ਜਾਣਗੀਆਂ, ਪਰ ਉਨੀ ਜਿੰਨੀਆਂ ਨਹੀਂ ਵਧਣੀਆਂ ਚਾਹੀਦੀਆਂ ਨੇ। ਪ੍ਰਤੀਸ਼ਤ ਦੇ ਮਾਮਲੇ ਵਿੱਚ ਸੰਸਦ ਵਿੱਚ ਸਾਡੀ ਪ੍ਰਤੀਨਿਧਤਾ ਘਟ ਜਾਵੇਗੀ, ਮੈਂਬਰ ਘਟ ਜਾਣਗੇ। ਇਸ ਕਰਕੇ ਸਾਨੂੰ ਇਹ ਹੱਦਬੰਦੀ ਮਨਜ਼ੂਰ ਨਹੀਂ ਹੈ। ਇਸ ਨੂੰ ਲੈ ਕੇ ਹੁਣ ਜੁਆਇੰਟ ਐਕਸ਼ਨ ਕਮੇਟੀ ਬਣਾਉਣ ਦਾ ਐਲਾਨ ਐਮ.ਕੇ. ਸਟਾਲਿਨ ਨੇ ਕੀਤਾ ਅਤੇ ਪੰਜਾਬ ਦੇ ਮੁੱਖ ਮੰਤਰੀ Bhagwant maan ਨੂੰ ਵੀ ਚਿੱਠੀ ਸਟਾਲਿਨ ਦੇ ਵੱਲੋਂ ਲਿਖ ਦਿੱਤੀ ਗਈ ਹੈ। ਦਰਅਸਲ ਤਮਿਲਨਾਡੂ ਦੇ ਸੀਐਮ ਐਮ.ਕੇ. ਸਟਾਲਿਨ ਨੇ 22 March ਨੂੰ ਚੇਨਈ ਦੇ ਵਿੱਚ ਸੂਬਿਆਂ ਦੀ ਇੱਕ ਬੈਠਕ ਸੱਦੀ ਹੈ। ਇਸ ਬੈਠਕ ਦੇ ਲਈ 7 ਸੂਬਿਆਂ ਦੇ ਮੁੱਖ ਮੰਤਰੀਆਂ ਨੂੰ ਚਿੱਠੀ ਸਟਾਲਿਨ ਨੇ ਲਿਖੀ ਹੈ। ਸੋਸ਼ਲ ਮੀਡੀਆ ਦੇ ਜ਼ਰੀਏ ਉਹਨਾਂ ਨੇ ਜਾਣਕਾਰੀ ਦਿੱਤੀ, ਆਖਿਆ, ਮੈਂ ਕੇਰਲਾ, ਆਂਧਰ ਪ੍ਰਦੇਸ਼, ਤੇਲੰਗਾਨਾ, ਕਰਨਾਟਕਾ, ਵੈਸਟ ਬੰਗਾਲ, ਉੜੀਸਾ ਅਤੇ ਪੰਜਾਬ ਦੇ ਮੁੱਖ ਮੰਤਰੀਆਂ ਨੂੰ ਚਿੱਠੀ ਲਿਖੀ ਹੈ ਕਿ 22 March ਨੂੰ ਚੇਨਈ ਦੇ ਵਿੱਚ ਜੁਆਇੰਟ ਐਕਸ਼ਨ ਕਮੇਟੀ ਦੀ ਬੈਠਕ ਕਰੀਏ, ਤਾਂ ਜੋ ਕੇਂਦਰ ਸਰਕਾਰ ਦੀ ਇਸ ਨਵੀਂ ਹੱਦਬੰਦੀ ਦੀ ਯੋਜਨਾ ਦੇ ਖਿਲਾਫ ਆਵਾਜ਼ ਚੁੱਕੀ ਜਾ ਸਕੇ, ਕਿਉਂਕਿ ਸਾਡੇ ਸੂਬਿਆਂ ਦਾ ਕਸੂਰ ਇਹੀ ਹੈ ਕਿ ਅਸੀਂ ਆਬਾਦੀ ਕੰਟਰੋਲ ਕੀਤੀ ਹੈ। ਇਸ ਦਾ ਮਤਲਬ ਇਹ ਨਹੀਂ ਕਿ ਸਾਡੀਆਂ ਸੀਟਾਂ ਪਾਰਲੀਮੈਂਟ ਦੇ ਵਿੱਚ ਘਟਾ ਦਿੱਤੀਆਂ ਜਾਣ। ਗੱਲ ਪੰਜਾਬ ਦੇ ਲੀਡਰਾਂ ਦੀ ਕਰੀਏ ਤਾਂ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਵੀ ਇਹ ਮੁੱਦਾ ਚੁੱਕਿਆ ਹੈ। ਉਹ ਵੀ ਆਖਦੇ ਨੇ ਕਿ ਪੰਜਾਬ ਨੂੰ ਇਸ ਦਾ ਨੁਕਸਾਨ ਹੋ ਸਕਦਾ ਹੈ। ਪੰਜਾਬ ਦੀਆਂ ਸਾਰੀਆਂ ਰਾਜਨੀਤਿਕ ਪਾਰਟੀਆਂ ਇਸ ਮਸਲੇ 'ਚ ਸਿਰ ਜੋੜ ਕੇ ਬੈਠਣ। ਪਹਿਲਾਂ ਹੀ ਆਪਣੀ ਨੁਮਾਇੰਦਗੀ ਘੱਟ ਹੈ ਪਾਰਲੀਮੈਂਟ ਦੇ ਵਿੱਚ, ਆਪਾਂ ਨੂੰ ਅੱਖੋਂ ਪਰੋਖੇ ਕੀਤਾ ਜਾ ਸਕਦਾ ਹੈ। ਜੇਕਰ ਹੋਰ ਆਪਣੀ ਗਿਣਤੀ ਪਾਰਲੀਮੈਂਟ ਦੇ ਵਿੱਚ ਘੱਟ ਗਈ ਤਾਂ ਬੈਠੀਏ ਵਿਚਾਰੀਏ, ਜੇਕਰ ਗਿਣਤੀ ਘਟਦੀ ਹੈ ਤਾਂ ਫਿਰ ਕੀ ਕਰਨਾ ਹੈ, ਇਸ ਦੇ ਬਾਰੇ ਸਾਨੂੰ ਹੁਣੇ ਤੋਂ ਹੀ ਵਿਚਾਰ ਚਰਚਾ ਕਰਨੀ ਚਾਹੀਦੀ ਹੈ। ਸਰਬ ਪਾਰਟੀ ਬੈਠਕ ਦੇ ਵੱਲ ਇਸ਼ਾਰਾ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਕਰ ਦਿੱਤਾ ਗਿਆ ਹੈ। ਪੰਜਾਬ ਦੇ ਮੁੱਖ ਮੰਤਰੀ Bhagwant maan ਸਟਾਲਿਨ ਦੇ ਵੱਲੋਂ ਸੱਦੀ ਗਈ ਸੂਬਿਆਂ ਦੀ ਬੈਠਕ ਦੇ ਵਿੱਚ ਸ਼ਾਮਿਲ ਹੁੰਦੇ ਹਨ ਜਾਂ ਫਿਰ ਨਹੀਂ, ਸਮਾਂ ਦੱਸੇਗਾ। ਅਗਲੀ ਖਬਰ ਦੇ ਵੱਲ ਵਧਦੇ ਹਾਂ। ਚੰਡੀਗੜ੍ਹ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਦੀਆਂ ਕਿਸਾਨ ਜਥੇਬੰਦੀਆਂ ਦੀ ਇੱਕ ਬੈਠਕ ਹੋਈ।
ਬੈਠਕ ਤੋਂ ਬਾਅਦ ਕਿਸਾਨ ਆਗੂਆਂ ਨੇ ਜਾਣਕਾਰੀ ਦਿੱਤੀ ਕਿ ਅਸੀਂ ਇਸ ਮੀਟਿੰਗ ਦੇ ਵਿੱਚ ਕੇਂਦਰ ਸਰਕਾਰ ਨੂੰ ਇੱਕ ਚੇਤਾਵਨੀ ਦੇਣ ਦਾ ਮਤਾ ਪਾਸ ਕੀਤਾ ਹੈ। ਇਸ ਵੇਲੇ ਕਿਸਾਨ ਦਾਅਵਾ ਕਰਦੇ ਨੇ ਕਿ ਇਸ ਵੇਲੇ ਭਾਰਤ ਸਰਕਾਰ ਦੇ ਮੰਤਰੀ, ਵਪਾਰਕ ਮੰਤਰੀ, ਕਾਮਰਸ ਮਿਨਿਸਟਰ ਅਮਰੀਕਾ ਦੇ ਵਿੱਚ ਹਨ। ਅਮਰੀਕਾ ਦੇ ਵੱਲੋਂ ਭਾਰਤ ਤੇ ਦਬਾਅ ਬਣਾਇਆ ਜਾ ਰਿਹਾ ਹੈ ਕਿ ਸਾਡੇ ਨਾਲ ਖੇਤੀ ਸੰਬੰਧੀ ਸਮਝੌਤਾ ਕਰੋ। ਖੇਤੀ ਸੰਬੰਧੀ ਸਮਝੌਤੇ ਦਾ ਮਤਲਬ ਦਾਲਾਂ ਅਤੇ ਤੇਲ ਅਮਰੀਕਾ ਤੋਂ ਭਾਰਤ ਆਯਾਤ ਕਰੇ, ਉਹ ਵੀ duty free, tax free import ਕਰੇ ਭਾਰਤ ਅਮਰੀਕਾ ਤੋਂ ਦਾਲਾਂ ਅਤੇ ਤੇਲ। ਕਿਸਾਨਾਂ ਨੇ ਭਾਰਤ ਸਰਕਾਰ ਨੂੰ ਚੇਤਾਵਨੀ ਇਹ ਦਿੱਤੀ ਹੈ ਕਿ ਅਮਰੀਕਾ ਦੇ ਦਬਾਅ ਹੇਠ ਆ ਕੇ ਬਿਲਕੁਲ ਕੋਈ ਵੀ ਅਜਿਹਾ ਸਮਝੌਤਾ ਨਾ ਕਰ ਲਿਓ। ਜੇਕਰ ਅਮਰੀਕਾ ਤੋਂ ਅਜਿਹੀਆਂ ਖੇਤੀ ਦੀਆਂ ਵਸਤੂਆਂ duty free, tax free Bharat ਦੇ ਵਿੱਚ ਆਉਣਗੀਆਂ ਤਾਂ ਕਿਸਾਨਾਂ ਨੂੰ ਤੁਸੀਂ ਹੋਰ ਨਹੀਂ ਪੁੱਛਣਾ। ਤੁਸੀਂ ਤਾਂ ਪਹਿਲਾਂ ਹੀ ਨਹੀਂ ਪੁੱਛਦੇ, ਜੋ ਅਸੀਂ ਬੀਜਦੇ ਹਾਂ ਉਹਨਾਂ ਫਸਲਾਂ ਨੂੰ ਨਹੀਂ ਤੁਸੀਂ ਪੁੱਛਦੇ। ਜੇਕਰ ਟੈਕਸ ਫ੍ਰੀ ਸਮਾਨ ਅਮਰੀਕਾ ਵਰਗੇ ਮੁਲਕਾਂ ਤੋਂ ਆ ਗਿਆ ਤਾਂ ਕਿਸਾਨਾਂ ਦਾ ਹੋਰ ਮੰਦਾ ਹਾਲ ਹੋ ਜਾਣਾ ਹੈ। ਅਸੀਂ ਪੂਰੇ ਭਾਰਤ ਦੇ ਵਿੱਚ ਇੰਨਾ ਵੱਡਾ ਅੰਦੋਲਨ ਤੁਹਾਡੇ ਖਿਲਾਫ ਖੜ੍ਹਾ ਕਰ ਦਿਆਂਗੇ ਕਿ ਉਸ ਨੂੰ ਰੋਕਣਾ ਤੁਹਾਡੇ ਵੱਸ ਦੀ ਗੱਲ ਨਹੀਂ ਰਹਿ ਜਾਵੇਗੀ। ਸਿੱਧੀ ਚੇਤਾਵਨੀ ਕਿਸਾਨਾਂ ਦੇ ਵੱਲੋਂ ਦਿੱਤੀ ਗਈ ਹੈ। ਇੱਕ ਆਫਰ ਵੀ ਦਿੱਤਾ ਗਿਆ ਹੈ ਕਿ ਜੇਕਰ ਤੁਸੀਂ ਦਾਲਾਂ ਅਤੇ ਤੇਲ ਆਦਿ ਚਾਹੁੰਦੇ ਹੋ ਤਾਂ ਫਿਰ ਸਾਨੂੰ ਦੱਸੋ। ਅਸੀਂ ਤਾਂ ਚਾਹੁੰਦੇ ਹਾਂ ਕਿ ਝੋਨੇ ਤੋਂ ਖਹਿੜਾ ਛੁੱਟੇ। ਸਾਨੂੰ ਆਖਦੇ ਹੋ ਫਸਲੀ ਭਿੰਨਤਾ ਅਪਣਾਓ, ਕਿਸੇ ਚੀਜ਼ ਦਾ ਰੇਟ ਦਿੰਦੇ ਹੋ ਹੋਰ, ਸਿਰਫ ਇਹਨਾਂ ਚੀਜ਼ਾਂ ਤੇ MSP ਦਿੰਦੇ ਹੋ। ਮਜਬੂਰੀ ਵਸ ਸਾਨੂੰ ਬੀਜਣੀਆਂ ਪੈਂਦੀਆਂ ਨੇ। ਸਾਨੂੰ ਦੱਸੋ ਕਿਹੜੀਆਂ ਦਾਲਾਂ ਚਾਹੀਦੀਆਂ ਨੇ, ਕਿਹੜਾ ਤੇਲ ਚਾਹੀਦਾ ਹੈ, ਅਸੀਂ ਬੀਜਾਂਗੇ। ਭਾਰਤੀ ਕਿਸਾਨਾਂ ਤੋਂ ਇਹ ਸਮਾਨ ਖਰੀਦੋ, ਦੂਜੇ ਦੇਸ਼ਾਂ ਤੋਂ ਇੰਪੋਰਟ ਆਯਾਤ ਕਿਉਂ ਕਰਨਾ ਹੈ? ਨਾਲੇ ਆਪਣੇ ਭਾਰਤ ਦੀਆਂ ਵਸਤੂਆਂ ਭਾਰਤ ਵਿੱਚ ਹੀ ਰਹਿਣਗੀਆਂ, ਆਪਣੇ ਭਾਰਤ ਦੇ ਕਿਸਾਨ ਹੀ ਖੁਸ਼ਹਾਲ ਹੋਣਗੇ, ਉਸ ਦੇ ਨਾਲ ਭਾਰਤ ਦੇਸ਼ ਖੁਸ਼ਹਾਲ ਹੋਵੇਗਾ, ਅਰਥ ਵਿਵਸਥਾ ਵੀ ਵਧੇਗੀ। ਬਿਲਕੁਲ ਅਮਰੀਕਾ ਦੇ ਨਾਲ ਖੇਤੀ ਵਸਤੂਆਂ ਸੰਬੰਧੀ ਕੋਈ ਵੀ ਸਮਝੌਤਾ ਨਾ ਕਰਿਓ, ਨਹੀਂ ਤਾਂ ਫਿਰ ਅਸੀਂ ਅੰਦੋਲਨ ਵਿੱਢ ਦਿਆਂਗੇ, ਕੇਂਦਰ ਸਰਕਾਰ ਨੂੰ ਹਿਲਾ ਕੇ ਰੱਖ ਦਿਆਂਗੇ। ਅਜਿਹੀ ਸ਼ਬਦਾਵਲੀ ਕਿਸਾਨ ਆਗੂਆਂ ਦੇ ਵੱਲੋਂ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਕੇਂਦਰ ਸਰਕਾਰ ਨੂੰ ਚੇਤਾਵਨੀ ਦਿੰਦੇ ਸਮੇਂ ਵਰਤੀ ਗਈ ਹੈ। ਅਗਲੀ ਖਬਰ ਦੇ ਵੱਲ ਵਧਦੇ ਹਾਂ। Delhi ਦੇ ਵਿੱਚ ਨਵੀਂ ਸਰਕਾਰ ਬਣੀ ਹੈ ਭਾਰਤੀ ਜਨਤਾ ਪਾਰਟੀ ਦੀ। ਦੇਸ਼ ਦੇ ਪ੍ਰਧਾਨ ਮੰਤਰੀ narendra modi ਦੇ ਵੱਲੋਂ Delhi ਦੇ ਲੋਕਾਂ ਦੇ ਨਾਲ ਵਾਅਦਾ ਕੀਤਾ ਗਿਆ ਸੀ ਕਿ ਜੇਕਰ ਤੁਸੀਂ ਭਾਜਪਾ ਦੀ ਸਰਕਾਰ ਬਣਾ ਦਿੰਦੇ ਹੋ ਤਾਂ 8 March ਤੋਂ ਬੀਬੀਆਂ ਦੇ ਖਾਤਿਆਂ ਦੇ ਵਿੱਚ 2500 ਰੁਪਏ ਪਾਉਣਾ ਸ਼ੁਰੂ ਕਰ ਦਿਆਂਗੇ। 8 March ਵਾਲੇ ਦਿਨ ਭਾਰਤੀ ਜਨਤਾ ਪਾਰਟੀ ਦੀ Delhi ਸਰਕਾਰ ਦੇ ਵੱਲੋਂ ਐਲਾਨ ਕੀਤਾ ਗਿਆ ਕਿ ਮਹਿਲਾ ਸਨਮਾਨ ਯੋਜਨਾ ਸ਼ੁਰੂ ਕੀਤੀ ਜਾਂਦੀ ਹੈ, ਜਿਸ ਦੇ ਤਹਿਤ ਬੀਬੀਆਂ ਦੇ ਖਾਤਿਆਂ ਵਿੱਚ 2500 ਰੁਪਏ ਪ੍ਰਤੀ ਮਹੀਨਾ ਪਾਇਆ ਜਾਵੇਗਾ। Delhi ਕੈਬਨਿਟ ਦੇ ਵੱਲੋਂ ਇਸ ਯੋਜਨਾ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ। cm rekha gupta ਨੇ ਜਾਣਕਾਰੀ ਦਿੱਤੀ ਕਿ 5100 ਕਰੋੜ ਰੁਪਈਆ ਇਸ ਯੋਜਨਾ ਦੇ ਲਈ ਹਾਲ ਦੀ ਘੜੀ ਸਰਕਾਰ ਦੇ ਵੱਲੋਂ ਰੱਖ ਲਿਆ ਗਿਆ ਹੈ, ਮਨਜ਼ੂਰੀ ਦੇ ਦਿੱਤੀ ਗਈ ਹੈ। ਰਜਿਸਟ੍ਰੇਸ਼ਨਾਂ ਸ਼ੁਰੂ ਕੀਤੀਆਂ ਜਾਣਗੀਆਂ, ਅਜੇ ਖਾਤੇ 'ਚ ਪੈਸੇ ਨਹੀਂ ਪਾਏ ਜਾਣਗੇ। ਜੋ ਯੋਜਨਾ ਦਾ ਐਲਾਨ ਹੋਇਆ ਹੈ, ਉਸ ਦੇ ਮੁਤਾਬਿਕ ਰਜਿਸਟ੍ਰੇਸ਼ਨਾਂ ਕੀਤੀਆਂ ਜਾਣਗੀਆਂ। ਨਿਯਮ ਤੈਅ ਕੀਤੇ ਜਾਣਗੇ ਕਿ ਕਿਹੜੀਆਂ ਬੀਬੀਆਂ ਯੋਗ ਹਨ ਅਤੇ ਕਿਹੜੀਆਂ ਨਹੀਂ ਹਨ, ਕਿਉਂਕਿ ਮੰਨਿਆ ਜਾ ਰਿਹਾ ਹੈ ਕਿ ਵਾਅਦੇ ਮੁਤਾਬਕ ਸਾਰੀਆਂ ਬੀਬੀਆਂ ਦੇ ਖਾਤਿਆਂ ਦੇ ਵਿੱਚ ਅਤੇ ਸਰਕਾਰ ਦੇ ਵੱਲੋਂ 2500 ਰੁਪਏ ਮਹੀਨਾ ਨਹੀਂ ਪਾਇਆ ਜਾਵੇਗਾ। ਪਹਿਲਾਂ BPL ਗਰੀਬੀ ਰੇਖਾ ਤੋਂ ਹੇਠ ਜੋ ਪਰਿਵਾਰ ਹਨ, ਉਹਨਾਂ ਦੀਆਂ ਬੀਬੀਆਂ ਦੇ ਖਾਤਿਆਂ ਦੇ ਵਿੱਚ 2500 ਰੁਪਏ ਪ੍ਰਤੀ ਮਹੀਨਾ ਸਰਕਾਰ ਪਾ ਸਕਦੀ ਹੈ, ਪਰ ਅਜੇ ਇਹਨਾਂ ਸ਼ਰਤਾਂ ਦਾ ਐਲਾਨ ਨਹੀਂ ਕੀਤਾ ਗਿਆ। ਪੋਰਟਲ ਖੋਲ੍ਹਿਆ ਜਾਵੇਗਾ, ਰਜਿਸਟ੍ਰੇਸ਼ਨ ਬੀਬੀਆਂ ਦੀ ਸ਼ੁਰੂ ਕੀਤੀ ਜਾਵੇਗੀ। ਇੱਕ ਕਮੇਟੀ ਦਾ ਗਠਨ ਕਰ ਦਿੱਤਾ ਗਿਆ ਹੈ, ਪਰ ਯੋਜਨਾ ਦਾ ਐਲਾਨ ਅਸੀਂ ਕਰਦੇ ਹਾਂ, ਖਾਤਿਆਂ 'ਚ ਪੈਸੇ ਪੈਣ ਜਾ ਰਹੇ ਨੇ, Delhi ਸਰਕਾਰ ਨੇ ਐਲਾਨ ਕਰ ਦਿੱਤਾ ਹੈ। ਆਮ ਆਦਮੀ ਪਾਰਟੀ ਟੁੱਟ ਕੇ ਪੈ ਗਈ। ਆਪ ਆਖਦੀ ਹੈ ਕਿ ਵਾਅਦਾ ਕੁਝ ਹੋਰ ਕਰਦੇ ਹੋ, ਜ਼ਮੀਨੀ ਪੱਧਰ 'ਤੇ ਐਲਾਨ ਲਾਗੂ ਕੁਝ ਹੋਰ। 2500 ਰੁਪਏ ਚਾਹੀਦਾ ਹੈ, ਕਮੇਟੀ ਨਹੀਂ ਚਾਹੀਦੀ, ਐਲਾਨ ਨਹੀਂ ਚਾਹੀਦੇ, ਪੈਸੇ ਚਾਹੀਦੇ ਨੇ, ਖਾਤਿਆਂ ਦੇ ਵਿੱਚ ਪੈਸੇ ਪਾਓ। ਆਪ MP Sanjay Singh ਆਖਦੇ ਨੇ ਕਿ ਜੋ ਸ਼ਰਤਾਂ ਤੁਸੀਂ ਰੱਖਣ ਜਾ ਰਹੇ ਹੋ, ਉਸ ਦੇ ਨਾਲ ਤਾਂ ਸਿਰਫ 10% ਕੁ ਬੀਬੀਆਂ ਦੇ ਖਾਤਿਆਂ ਦੇ ਵਿੱਚ ਹੀ ਪੈਸੇ ਪੈਣੇ ਨੇ, ਬਾਕੀ 90% ਦਾ ਕੀ? ਵਾਅਦਾ ਕੀਤਾ ਸੀ ਸਾਰਿਆਂ ਦੇ ਖਾਤਿਆਂ 'ਚ, ਮਤਲਬ ਸਾਰਿਆਂ ਦੇ ਖਾਤਿਆਂ ਵਿੱਚ ਪੈਸੇ ਹੁਣੇ ਪਾਓ। 8 March ਨੂੰ ਪ੍ਰਧਾਨ ਮੰਤਰੀ ਨੇ ਐਲਾਨ ਕੀਤਾ ਸੀ। ਪ੍ਰਧਾਨ ਮੰਤਰੀ ਦੀ ਕਹੀ ਗੱਲ ਜੁਮਲਾ ਸਾਬਤ ਹੋ ਗਈ ਹੈ। ਆਪ ਦੇ ਵੱਲੋਂ ਇਹ ਤਿੱਖੇ ਵਾਰ ਜਨਤਾ ਪਾਰਟੀ ਦੇ ਲਈ ਕੀਤੇ ਗਏ ਨੇ। ਅਗਲੀ ਖਬਰ ਦੇ ਵੱਲ ਵਧਦੇ ਹਾਂ। ਗੱਲ ਜੇਕਰ ਪੈਸਿਆਂ ਦੀ ਕਰ ਰਹੇ ਹਾਂ ਤਾਂ ਪੰਜਾਬ ਸਰਕਾਰ ਦੀ ਵੀ ਗੱਲ ਕਰ ਲੈਂਦੇ ਹਾਂ। ਟ੍ਰਿਬਿਊਨ ਦੀ ਰਿਪੋਰਟ ਦੇ ਮੁਤਾਬਕ ਹੁਣ ਮਾਨ ਸਰਕਾਰ ਦੇ ਵੱਲੋਂ ਪੰਜਾਬ ਸੂਬੇ ਦੀਆਂ ਸਰਕਾਰੀ ਜ਼ਮੀਨਾਂ ਅਤੇ ਜਾਇਦਾਦਾਂ ਨਿਲਾਮ ਕੀਤੀਆਂ ਜਾਣਗੀਆਂ। 13 ਕਸਬਿਆਂ ਦੇ ਵਿੱਚ 2000 ਕਰੋੜ ਦੇ ਕਰੀਬ ਦੀਆਂ ਇਹ ਜਾਇਦਾਦਾਂ ਹਨ, ਜਿਨ੍ਹਾਂ ਨੂੰ ਪੰਜਾਬ ਸਰਕਾਰ ਨਿਲਾਮ ਕਰੇਗੀ। ਇੰਨਾ ਹੀ ਨਹੀਂ, ਇਹ ਨਿਲਾਮੀ ਕੀਤੀ ਜਾਵੇਗੀ 12 March ਤੋਂ। ਇਹ ਨਿਲਾਮੀ ਸ਼ੁਰੂ ਹੋਵੇਗੀ ਤੇ 22 ਮਾਰਚ ਤੱਕ ਚੱਲੇਗੀ। ਜਿਹੜਾ ਇਹਨਾਂ ਦੇ ਵੱਧ ਪੈਸੇ ਦੇਵੇਗਾ, ਉਸ ਨੂੰ ਹੀ ਸਰਕਾਰ ਦੇ ਵੱਲੋਂ ਇਹ ਜਾਇਦਾਦਾਂ ਜ਼ਮੀਨਾਂ ਦੇ ਦਿੱਤੀਆਂ ਜਾਣਗੀਆਂ। ਮੋਹਾਲੀ, ਨਿਊ ਚੰਡੀਗੜ੍ਹ, ਲੁਧਿਆਣਾ, ਜਲੰਧਰ, ਅੰਮ੍ਰਿਤਸਰ ਅਤੇ ਪਟਿਆਲਾ ਸਮੇਤ 13 ਕਸਬਿਆਂ ਦੇ ਵਿੱਚ 2000 ਕਰੋੜ ਰੁਪਈਏ ਦੀਆਂ ਇਹ ਰਿਹਾਇਸ਼ੀ, ਵਪਾਰਕ ਤੇ ਸੰਸਥਾਗਤ ਥਾਵਾਂ ਨਿਲਾਮੀ ਲਈ ਉਪਲਬਧ ਕਰਾਉਣ ਜਾ ਰਹੀ ਹੈ ਸਰਕਾਰ। ਪੁੱਡਾ ਅਤੇ ਰਾਜ ਦੇ ਜੋ ਹੋਰ ਵਿਕਾਸ ਅਥਾਰਟੀਆਂ ਹਨ, 12 March ਨੂੰ ਨਿਲਾਮੀ ਸ਼ੁਰੂ ਕਰਨਗੀਆਂ ਤੇ 22 ਮਾਰਚ ਤੱਕ ਚਲਾਉਣਗੀਆਂ। ਉਸ ਤੋਂ ਬਾਅਦ ਜਿਹੜੇ ਬੋਲੀਕਾਰ ਇਸ ਦੇ ਵਿੱਚ ਸਫਲ ਹੋਣਗੇ, ਉਹ ਬੋਲੀ ਦਾ 10% ਅਦਾ ਕਰਨਗੇ, ਸਾਈਟਾਂ ਉਹਨਾਂ ਨੂੰ ਅਲੋਟ ਕਰ ਦਿੱਤੀਆਂ ਜਾਣਗੀਆਂ। 25% ਦੇਣਗੇ ਤਾਂ ਸਾਈਟਾਂ ਦਾ ਕਬਜ਼ਾ ਵੀ ਉਹਨਾਂ ਨੂੰ ਦੇ ਦਿੱਤਾ ਜਾਵੇਗਾ। 2000 ਕਰੋੜ ਰੁਪਏ ਤੋਂ ਵੱਧ ਦੀ ਇਹ ਨਿਲਾਮੀ ਪਹਿਲਾਂ ਵੀ ਕੀਤੀ ਜਾ ਚੁੱਕੀ ਹੈ। 2024 ਦੇ ਵਿੱਚ ਦੋ ਵਾਰ ਅਤੇ 2025 ਦੇ ਵਿੱਚ ਸਰਕਾਰੀ ਜਾਇਦਾਦਾਂ ਦੀ ਨਿਲਾਮੀ ਦਾ ਦੌਰ ਜਾਰੀ ਰਹੇਗਾ।